ਹਾਂਜੀ ਸਰ। ਸਰ, ਮਹਿਤਪੁਰ ਦੇ ਵਿੱਚ ਜਿਹੜਾ ਹੈਗਾ ਚਾਰਜ ਸੰਭਾਲਿਆ ਤੁਸੀਂ ਐਸਐਚਓ ਦੇ ਬਤੌਰ, ਕੀ ਕਹਿਣਾ ਚਾਹੋਗੇ?
ਮੈਂ ਮਹਿਤਪੁਰ ਨਿਵਾਸੀਆਂ ਨੂੰ ਸਾਰਿਆਂ ਨੂੰ ਭਰੋਸਾ ਦਿਵਾਉਣਾ ਕਿ ਥਾਣੇ ਮਹਿਤਪੁਰ ਵਿੱਚ ਜੋ ਆਮ ਨਾਗਰਿਕ ਨੇ, ਚੰਗੇ ਸ਼ਹਿਰੀ, ਉਹਨਾਂ ਨੂੰ ਥਾਣੇ ਵਿੱਚ ਪੂਰਾ ਸਵਾਗਤ ਦਿੱਤਾ ਜਾਵੇਗਾ। ਉਹਨਾਂ ਦੇ 24 ਘੰਟੇ ਜੋ ਵੀ ਕੋਈ ਕੰਮ ਹੋਏਗਾ, ਔਨ ਮੈਰਿਟ ਕੀਤੇ ਜਾਣਗੇ। ਜੋ ਇਲਾਕੇ ਵਿੱਚ ਕੋਈ ਕ੍ਰਿਮੀਨਲ ਆ, ਕੋਈ ਲੁਕ ਛਿਪ ਕੇ ਕੋਈ ਕਿਸੇ ਤਰ੍ਹਾਂ ਦਾ ਕੋਈ ਧੰਦਾ ਕਰ ਰਿਹਾ, ਜਾਂ ਡਰੱਗ ਦਾ ਜਾਂ ਕੋਈ ਹੋਰ ਲੀਕਰ ਦਾ, ਉਹਨਾਂ ਦੇ ਉੱਤੇ ਪੂਰੀ ਸਖਤੀ ਵਰਤੀ ਜਾਵੇਗੀ, ਸ਼ਿਕੰਜਾ ਕੱਸਿਆ ਜਾਵੇਗਾ, ਉਹਨਾਂ ਨੂੰ ਕਾਬੂ ਕਰਕੇ ਜੇਲ੍ਹ ਦੀਆਂ ਸਲਾਖਾਂ ਵਿੱਚ ਭੇਜਿਆ ਜਾਵੇਗਾ ਜਾਂ ਉਹ ਆਪਣਾ ਕੰਮ ਛੱਡ ਕੇ ਚੰਗੇ ਨਾਗਰਿਕ ਬਣ ਜਾਣ, ਚੰਗੀ ਜ਼ਿੰਦਗੀ ਜਿਉਣ।
ਸਰ, ਦੇਖਣ ਜਾਂਦਾ ਕਿ ਮਹਿਤਪੁਰ ਇਲਾਕੇ ਦੇ ਵਿੱਚ ਕਾਫੀ ਜਿਹੜਾ ਹੈਗਾ ਵਾ ਕ੍ਰਾਈਮ ਵਧਿਆ ਹੋਇਆ ਹੈਗਾ ਵਾ। ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਵੀ ਜਿਹੜਾ ਹੈਗਾ ਕਾਫੀ ਵਧਿਆ ਹੋਇਆ ਹੈ। ਕਿਸ ਤਰ੍ਹਾਂ ਦੇਖਦੇ ਹੋ?
ਮੈਂ ਹੁਣ 2 ਦਿਨ ਤੋਂ ਇੱਥੇ ਚਾਰਜ ਸੰਭਾਲਿਆ, ਜੋ ਮੈਂ ਇਹ ਸਾਰੇ ਚੀਜ਼ ਨੂੰ ਵਾਚ ਕਰ ਰਿਹਾ। ਜਿੱਥੇ ਜਿੱਥੇ ਵੀ ਕੋਈ ਇਨਫੋਰਮੇਸ਼ਨ ਆਏਗੀ ਠੋਸ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ। ਜੋ ਨਸ਼ਿਆਂ ਪ੍ਰਤੀ ਪੰਜਾਬ ਸਰਕਾਰ ਦੀ ਜੋ ਨੀਤੀ ਹੈ ਜ਼ੀਰੋ ਟੋਲਰੈਂਸ ਤੇ, ਜੋ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਵੱਲੋਂ ਸਾਨੂੰ ਇੱਥੇ ਮੇਰੀ ਪੋਸਟਿੰਗ ਕੀਤੀ ਗਈ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਭੇਜਿਆ, ਜੋ ਉਹਨਾਂ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇਗਾ। ਔਰ ਸਾਡੇ ਡੀਐਸਪੀ ਸਾਹਿਬ ਓਂਕਾਰ ਸਿੰਘ ਬਰਾੜ ਸਾਹਿਬ, ਉਹ ਵੀ ਸਾਡੇ ਨਾਲ ਸਮੇਂ-ਸਮੇਂ ਤੇ ਦਿਨ ਰਾਤ ਪੂਰੀ ਮਿਹਨਤ ਕਰ ਰਹੇ ਆ ਔਰ ਮੇਰੀ ਥਾਣੇ ਦੀ ਸਾਰੀ ਟੀਮ ਨੂੰ ਨਾਲ ਲੈ ਕੇ ਅਸੀਂ ਇਸ ਉੱਤੇ ਕੰਮ ਕਰ ਰਹੇ ਹਾਂ, ਜਿਸ ਦੇ ਤੁਹਾਨੂੰ ਥੋੜ੍ਹੇ ਦਿਨਾਂ ਵਿੱਚ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਬਖਸ਼ਿਆ ਨਹੀਂ ਜਾਏਗਾ ਕਿਸੇ ਵੀ ਕ੍ਰਿਮੀਨਲ ਨੂੰ, ਚਾਹੇ ਉਹ ਕਿਸੇ ਵੀ ਉਹਦੀ ਉਹਨੂੰ ਕੋਈ ਸਪੋਰਟ ਹੋਵੇ, ਉਹਨਾਂ ਦਾ ਪ੍ਰਾਪਰਟੀਆਂ ਜੋ ਬਣਾਈਆਂ ਉਹ ਵੀ ਅਟੈਚ ਕਰਵਾਈਆਂ ਜਾਣਗੀਆਂ, ਕੋਈ ਢਿੱਲ ਨਹੀਂ ਵਰਤੀ ਜਾਵੇਗੀ।